ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਕੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਤਿਮਾਨ ਦਿੱਤਾ ਜੋ ਤੁਸੀਂ ਬੇਝਿਜਕ ਮੇਰੇ ਤੇ ਭਰੋਸਾ ਕੀਤਾ ਬਿਨਾਂ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰਿਡੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਠ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉੱਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਇਹ ਜਿਹੜਾ ਡਿੰਪੀ ਢਲੂਆ ਇਹ ਸਾਰਾ ਤੁਹਾਡੇ ਕਰਕੇ ਆ ਡਿੰਪੀ ਢਲੂਆ ਆਪ ਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਕਿ ਨਾਲ ਮੈਂ ਇਸ ਗਲਤੀ ਮਾਫੀ ਵੀ ਮੰਗੂੰਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਵੇ ਸੀ ਉਹਨਾਂ ਚ ਬੜੀ ਕਮੀਆਂ ਘੱਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾ ਕਿ ਤੁਸੀਂ ਪਿਆਰ ਸਤਿਕਾਰ ਦਿੱਤਾ ਉਸ ਗੱਲ ਦੀ ਮਾਫੀ ਚਾਹਾਂਗਾ ਇੱਕ ਇਸ ਗੱਲ ਦੀ ਵੀ ਮਾਫੀ ਚਾਹਾਂਗਾ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਤੇ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤਮਾਨ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗੱਲ ਦੀ ਵੀ ਮਾਫੀ ਕਰਿਓ ਅੱਗੇ ਤੋਂ ਇਸ ਗੱਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਰੱਖਿਆ ਜਾਊਗਾ ਕਿਉਂਕਿ ਇੱਕ ਦੀ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਕਰ ਤੱਕ ਗੁੱਸਾ ਨਾ ਮਨਾਇਓ ਕਿ ਕੋਈ ਗੁੱਸਾ ਗਿਆ ਹੈ ਤਾਂ ਮੇਰੀ ਚੋਲੀ ਪਾਓ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ ਸੀਐਮ ਸਾਹਿਬ ਸਦਾਰਨ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤ ਮਾਨ ਮਾਨ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਦਿਨ ਦੁਗਣੀ ਰਾਤ ਚੌਗਣੀ ਚੱਕੀ ਵੱਲ ਮੈਂ ਲੈ ਕੇ ਜਾਊਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ